ਇੱਥੇ ਜਿਹੜੇ ਗ੍ਰੰਥੀ ਨੇ ਭਾਈ ਮੇਵਾ ਸਿੰਘ, ਇਹ ਸਾਨੂੰ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਦੇ ਇਤਿਹਾਸ ਬਾਰੇ ਜਾਣਕਾਰੀ ਦੇਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਇਸ ਗੁਰਦੁਆਰਾ ਸਾਹਿਬ ਜੀ ਦਾ ਕੀ ਸੰਬੰਧ ਹੈ ਤੇ ਕਿੰਨਾ ਚਿਰ ਉਹ ਇੱਥੇ ਰਹੇ, ਇਹਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇਸ ਪਵਿੱਤਰ ਸਥਾਨ ਤੇ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ, ਜਿੱਥੇ ਸਫਾਬਾਦ ਪਹਿਲਾਂ ਬੋਲਦੇ ਸੀ, ਇੱਥੇ ਭਾਗ ਰਾਮ ਜੋ ਝੀਵਰ ਜਾਤੀ ਦੇ ਨਾਲ ਸੰਬੰਧ ਰੱਖਦੇ ਸੀ, ਤੇ ਇਹਨਾਂ ਦੀ ਬੇਨਤੀ ਨੂੰ ਕਬੂਲਦਿਆਂ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਆਏ। ਭਾਗ ਰਾਮ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਇੱਥੇ ਆਬਾਦੀ ਨਹੀਂ ਹੈ, ਇੱਥੇ ਬਿਮਾਰੀਆਂ ਬਹੁਤ ਨੇ, ਸਾਡੇ ਤੇ ਕਿਰਪਾ ਕਰੋ। ਪਾਤਸ਼ਾਹ ਜੀ ਇਸ ਅਸਥਾਨ ਤੇ ਆਏ। ਇਸ ਸਥਾਨ ਨੂੰ ਪਹਿਲਾਂ ਲਾਹਲਗਾਹ ਬੋਲਦੇ ਸੀ, ਜਿਹੜਾ ਨਾਲ ਹੀ ਸਾਹਮਣੇ ਇਲਾਕਾ ਬਣਿਆ ਹੋਇਆ ਹੈ ਉਹ ਲਹਿਲ ਬੋਲਦੇ ਆ ਹੁਣ, ਲਹਿਲ ਦੀ ਜਗ੍ਹਾ ਸੀ, ਲਹਿਲ ਪਿੰਡ ਸੀ। ਤਾਂ ਪਾਤਸ਼ਾਹ ਜੀ ਭਾਗ ਰਾਮ ਦੀ ਬੇਨਤੀ ਨੂੰ ਕਬੂਲ ਕੇ ਇੱਥੇ ਆਏ। ਇੱਥੇ ਟੋਭੜ ਬਣਿਆ ਹੋਇਆ ਸੀ ਜਿੱਥੇ ਅੱਜ ਕੱਲ੍ਹ ਸਰੋਵਰ ਮੌਜੂਦ ਹੈ। ਪਾਤਸ਼ਾਹ ਜੀ ਨੇ ਕਿਹਾ ਜੋ ਇੱਥੇ ਆ ਕੇ ਪੰਚਮੀ ਦੇ ਦਿਹਾੜੇ 'ਤੇ ਇਸ਼ਨਾਨ ਕਰੇਗਾ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਅਤੇ ਸਮਾਂ ਪਾ ਕੇ ਜਿਹੜੀ ਇੱਥੇ ਆਬਾਦੀ ਆ ਉਹ ਵੀ ਹੋਏਗੀ। ਅਤੇ ਫਿਰ ਪਾਤਸ਼ਾਹ ਜੀ ਦੇ ਕੋਲ ਕਰਮੋ ਦੇਵੀ ਖਤਰਾਣੀ ਉਹ ਆਈ। ਉਹ ਕਹਿਣ ਲੱਗੇ, ਪਾਤਸ਼ਾਹ ਜੀ ਅਠਰਾਏ ਦੀ ਬਿਮਾਰੀ ਦੇ ਨਾਲ ਜਿਹੜਾ ਮੇਰਾ ਬੱਚਾ ਹੈ ਉਹ ਪੇਟ ਦੇ ਵਿੱਚ ਸ਼ਾਂਤ ਹੋ ਜਾਂਦਾ ਹੈ ਅਤੇ ਮੇਰੇ 'ਤੇ ਕਿਰਪਾ ਕਰੋ। ਜਦੋਂ ਸਤਿਗੁਰਾਂ ਦੇ ਆ ਕੇ ਚਰਨੀ ਗਿਰੇ ਤਾਂ ਪਾਤਸ਼ਾਹ ਜੀ ਨੇ ਕਿਹਾ, ਭਾਈ ਇਸ ਟੋਭੜ ਦੇ ਵਿੱਚ ਇਸ਼ਨਾਨ ਕਰੋ, ਜਿਹੜਾ ਇੱਥੇ ਇਸ਼ਨਾਨ ਕਰੇਗਾ ਮਨ ਬਾਂਛਤ ਫਲ ਪਾਵੇਗਾ। ਅਤੇ ਪਾਤਸ਼ਾਹ ਜੀ ਦੇ ਜਿਹੜੇ ਬਚਨ ਨੇ ਉਹ ਅਜੇ ਤੱਕ ਸੁਭਾਏਮਾਨ ਨੇ। ਸੰਗਤਾਂ ਹੁਣ ਵੀ ਹਰ ਪੰਚਮੀ ਦੇ ਜੋੜ ਮੇਲ ਆ ਕੇ ਇੱਥੇ ਮਨਾਉਂਦੀਆਂ ਨੇ। ਜਿਹੜੀਆਂ ਸੰਗਤਾਂ ਭਾਵਨਾ ਦੇ ਨਾਲ ਆਉਂਦੀਆਂ ਨੇ ਤੇ ਇਹਨਾਂ ਦੇ ਦੁੱਖ ਨਿਵਾਰਨ ਹੁੰਦੇ ਨੇ। ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ, ਬਸੰਤ ਪੰਚਮੀ ਦੇ ਜਿਹੜੇ ਇੱਥੇ ਵੱਡੇ ਜੋੜ ਮੇਲ ਮਨਾਏ ਜਾਂਦੇ ਨੇ, ਸਾਲਾਨਾ ਜੋੜ ਮੇਲ ਜਿਹੜੇ ਮਨਾਉਣੇ ਆ ਅਸੀਂ ਉਹ ਬਸੰਤ ਪੰਚਮੀ ਦੇ ਦਿਨ ਮਨਾਏ ਜਾਂਦੇ ਨੇ। ਉਹਨਾਂ ਤੋਂ ਬਿਨਾਂ ਹਰ ਮਹੀਨੇ ਦੀ ਪੰਚਮੀ ਦਾ ਜਿਹੜਾ ਜੋੜ ਮੇਲ ਹੈ ਇੱਥੇ ਭਾਰੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਆ। ਸੰਗਤਾਂ ਆ ਕੇ ਦਰਸ਼ਨ ਮੇਲਾ ਕਰਦੀਆਂ ਨੇ, ਢਾਡੀ ਵਾਰਾਂ ਹੁੰਦੀਆਂ ਨੇ, ਇਲਾਹੀ ਬਾਣੀ ਦੇ ਕੀਰਤਨ ਅੱਠੇ ਪਹਿਰ ਚੱਲਦੇ ਨੇ ਅਤੇ ਸੰਗਤਾਂ ਇੱਥੇ ਆ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਹ ਵੱਡੇ ਜੋੜ ਮੇਲੇ ਜਿਹੜੇ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਇੱਕ ਜੋੜ ਮੇਲਾ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਵਸ ਵੇਲੇ ਵੀ ਹੁੰਦਾ ਜੀ।
ਜਿਹੜਾ ਸਤਿਗੁਰਾਂ ਦਾ ਸ਼ਹੀਦੀ ਦਿਵਸ ਵੇਲੇ ਇਸ ਅਸਥਾਨ 'ਤੇ ਜੋੜ ਮੇਲ ਭਰਦਾ ਹੈ ਅਤੇ ਜਿਹੜਾ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਹੈ ਉਹ ਨਾਲ ਹੀ ਸਾਡੇ ਇੱਥੇ 4-5 ਕਿਲੋਮੀਟਰ 'ਤੇ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਵਿਖੇ ਹੈ।
ਹਾਂਜੀ,
ਉੱਥੇ ਵੱਡੀ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਆ ਕੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ। ਜਿਹੜਾ ਸ਼ਹੀਦੀ ਪੁਰਬ ਆ ਉਹ ਇਸ ਸਥਾਨ 'ਤੇ ਮਨਾਇਆ ਜਾਂਦਾ।
ਠੀਕ ਹੈ ਜੀ, ਬਹੁਤ ਸੰਗਤ ਆਉਂਦੀ ਹੈ ਇੱਥੇ ਹਾਂਜੀ, ਬਹੁਤ ਧੰਨਵਾਦ ਜੀ ਗ੍ਰੰਥੀ ਜੀ, ਧੰਨਵਾਦ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਤੋਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜੋ ਅਜਾਇਬ ਘਰ ਦੀ ਬਿਲਡਿੰਗ ਬਣੀ ਹੈ ਉਹ ਦਿਖਾਉਂਦੇ ਹਾਂ।
ਤੇ ਤੁਹਾਨੂੰ ਸਾਰਾ ਇਤਿਹਾਸ ਵੀ ਇੱਥੋਂ ਸਮਝ ਲੱਗੂਗਾ। ਸਾਰਾ ਇਤਿਹਾਸ ਦੇ ਨਾਲ ਸੰਬੰਧਿਤ ਜੋ ਇੱਥੇ ਅਜਾਇਬ ਘਰ ਦੇ ਵਿੱਚ ਫੋਟੋਗ੍ਰਾਫਸ, ਉਹਦੇ ਤੋਂ ਆਪਾਂ ਨੂੰ ਪਤਾ ਲੱਗੂ ਇਤਿਹਾਸ ਬਾਰੇ।
ਤੁਸੀਂ ਪੜ੍ਹ ਸਕਦੇ ਹੋ।
ਇਹ ਦੇਖੋ ਬਾਬਾ ਹਨੂਮਾਨ ਸਿੰਘ, ਭਗਤ ਪੂਰਨ ਤੇ ਮਹਾਰਾਜਾ ਰਣਜੀਤ ਸਿੰਘ, ਨਵਾਬ ਕਪੂਰ ਸਿੰਘ, ਜੋ ਵੀ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਰਾਜ ਦੇ ਵਿੱਚ ਵੱਡੇ ਵੱਡੇ ਜਰਨੈਲ ਹੋਏ ਨੇ ਜਾਂ ਗੁਰੂ ਸਾਹਿਬ ਹੋਏ ਨੇ, ਉਹਨਾਂ ਦੀਆਂ ਇਹ ਅਜਾਇਬ ਘਰ ਦੇ ਵਿੱਚ ਸਾਰੀਆਂ ਫੋਟੋਆਂ ਲੱਗੀਆਂ ਨੇ। ਗੁਰੂ ਸਾਹਿਬਾਨਾਂ ਦੇ ਪੂਰਨ ਇਤਿਹਾਸ ਬਾਰੇ, ਖਾਲਸਾ ਪੰਥ ਦੀ ਸਥਾਪਨਾ, ਪੰਜ ਪਿਆਰਿਆਂ ਬਾਰੇ ਤੇ ਬਾਬਾ ਸੰਗਤ ਸਿੰਘ ਨੂੰ ਜਦੋਂ ਕਲਗੀ ਸਜਾਈ ਹੈ ਗੁਰੂ ਗੋਬਿੰਦ ਸਿੰਘ ਨੇ, ਉਦੋਂ ਦੀਆਂ ਸਾਰੀਆਂ ਤਸਵੀਰਾਂ ਇੱਥੇ ਲੱਗੀਆਂ ਨੇ ਤੁਹਾਡੇ ਸਾਹਮਣੇ, ਤੁਸੀਂ ਦੇਖ ਰਹੇ ਹੋ। ਉੱਪਰ ਜਿਹੜੇ ਸਿੱਖ ਧਰਮ ਦੇ ਵਿੱਚ ਗੁਰੂ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ। ਜੋ ਇਤਿਹਾਸ ਦੇ ਵਿੱਚ ਸਿੱਖ ਧਰਮ ਦੇ ਨਾਲ ਜ਼ੁਲਮ ਹੋਏ ਨੇ ਜਾਂ ਜੋ ਵੀ ਕੁਰਬਾਨੀਆਂ ਦਿੱਤੀਆਂ ਨੇ, ਇਹ ਉਹਨਾਂ ਦੀ ਸਾਖਸ਼ਾਤ ਦਰਸ਼ਨ ਕਰਾਉਂਦੀਆਂ ਤਸਵੀਰਾਂ ਨੇ, ਜਿਵੇਂ ਭਾਈ ਦਿਆਲਾ ਜੀ ਤੇ ਇਹ ਸਾਕਾ ਨਨਕਾਣਾ ਸਾਹਿਬ ਦੀਆਂ, ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ, ਉਹ ਬਾਬਾ ਨੱਥਾ ਸਿੰਘ ਤੇ ਮਾਈ ਭਾਗੋ, ਭਾਈ ਕਨ੍ਹਈਆ ਜੀ ਕਿਵੇਂ ਸੇਵਾ ਦੇ ਪੁੰਜ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਤੋਂ ਜਦੋਂ ਵਾਪਸ ਆਏ ਨੇ, ਇਹ ਕਸੂਰ ਦੀ ਫਤਿਹ ਕੀਤੀ ਹੈ ਜਦੋਂ, ਤੇ ਜਲਿਆਂ ਵਾਲੇ ਬਾਗ ਦੇ ਸਾਕੇ ਦੀਆਂ ਇਹ।